ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਸੰਗਤ ਸੇਵਾ ਕਰਦੀ ਹੈ। ਵੀਰ ਜੀ ਹੁਣਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਇਹਨਾਂ ਨੂੰ ਸੇਵਾ ਕਰਕੇ ਇੱਥੇ ਕਿੱਦਾਂ ਦਾ ਮਹਿਸੂਸ ਹੁੰਦਾ, ਕਿਉਂਕਿ ਇੱਕ ਪਾਸੇ ਬਾਣੀ ਚੱਲ ਰਹੀ ਆ, ਇੱਕ ਪਾਸੇ ਲੋਹ ਲੰਗਰ ਆ ਜਿਹੜੀ ਉੱਥੇ ਸੇਵਾ ਚੱਲ ਰਹੀ ਆ ਤੇ ਬੀਬੀਆਂ, ਭੈਣਾਂ, ਬਜ਼ੁਰਗ ਸਾਡੇ ਸਾਰੇ ਰਲ ਮਿਲ ਕੇ ਸੇਵਾ ਕਰਦੇ, ਨੌਜਵਾਨ ਵੀ ਇੱਥੇ ਸੇਵਾ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿੱਦਾਂ ਮਤਲਬ ਲਾ ਲਓ ਵੀ ਘਰ ਵੀ ਕਦੇ ਏਦਾਂ ਪ੍ਰਸ਼ਾਦੇ ਲਾਏ ਕਿ ਨਹੀਂ?
ਨਹੀਂ ਵੀਰ ਜੀ, ਇਹ ਘਰ ਤੇ ਕਦੀ ਨਹੀਂ ਲਾਏ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਹੀ ਇਹ ਆਪੇ ਹੀ ਦਿਲ ਕਰਦਾ ਵੀ ਸੇਵਾ ਕਰੀਏ। ਪਹਿਲਾਂ ਸੇਵਾ ਕਰੀਦੀ, ਪਹਿਲਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਨੂੰ ਨਹੀਂ ਸੋਝੀ ਹੈਗੀ ਤੇ ਆਪਾਂ ਮੈਗੀ ਦਾ ਲੰਗਰ ਲਾਈਦਾ ਸੀ।
ਠੀਕ ਹੈ ਜੀ।
6 ਮਹੀਨੇ ਸਾਲ ਮੈਗੀ ਦਾ ਲੰਗਰ ਹੀ ਲਾਉਂਦੇ ਰਹੇ।
ਇਸੇ ਥਾਂ ਤੇ ਜੀ?
ਇਸੇ ਜਗ੍ਹਾ ਤੇ।
ਵਾਹਿਗੁਰੂ।
ਮੈਗੀ ਦਾ ਲੰਗਰ ਲਾਉਂਦੇ ਰਹੇ ਤੇ ਜਿਸ ਤਰ੍ਹਾਂ ਕਥਾ ਵਿੱਚ ਦੱਸਦੇ ਆ ਸ਼ਹੀਦਾਂ ਸਾਹਿਬ ਤੇ ਬਾਬਾ ਦੀਪ ਸਿੰਘ ਦੇ ਘਰ, ਹਾਂਜੀ। ਕਥਾ ਦੇ ਵਿੱਚ ਦੱਸਿਆ ਉਹਨਾਂ ਨੇ ਵੀ ਮੈਗੀ ਦਾ ਲੰਗਰ ਨਹੀਂ ਲਾਉਣਾ ਤੇ ਸਾਨੂੰ ਨਹੀਂ ਪਤਾ।
ਲੰਗਰ ਜਿੰਨਾ ਸਾਦਾ ਹੋਵੇ ਓਨਾ ਵਧੀਆ ਆ।
ਹਾਂਜੀ, ਕਹਿੰਦੇ ਵੀ ਲੰਗਰ ਦੇ ਮਰਿਆਦਾ ਵਿੱਚ ਰਹਿ ਕੇ ਲੰਗਰ ਲਾਓ ਤੇ ਸਾਨੂੰ ਨਹੀਂ ਗਿਆਨ ਹੈਗਾ ਤੇ ਬਾਬਾ ਜੀ ਨੇ ਆਪ ਹੀ ਕਿਰਪਾ ਕੀਤੀ। ਹੁਣ ਨਾਲ ਦੁਪਹਿਰੇ ਮਿੱਸੇ ਪ੍ਰਸਾਦੇ ਲਾਈਦੇ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਦੇ ਨਾਲ, ਵੇਸਣ ਵਾਲੇ। ਤੇ ਸੰਗਤਾਂ ਦੂਰੋਂ ਦੂਰੋਂ ਪਿੰਡਾਂ ਚੋਂ ਸਾਰੀਆਂ ਬੀਬੀਆਂ ਆਉਂਦੀਆਂ, ਲੋਹਾਂ ਤੇ ਸੇਵਾ ਕਰਦੀਆਂ। ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਹੀ ਉਹਨਾਂ ਦੇ ਦੁੱਖ ਬੜੇ ਦੂਰ ਹੁੰਦੇ ਆ, ਦੁੱਖ ਵੀ ਦੂਰ ਹੁੰਦੇ ਆ, ਹਰ ਚੀਜ਼ ਮੁਰਾਦਾਂ ਪੂਰੀਆਂ ਹੁੰਦੀਆਂ ਬਾਬਾ ਦੀਪ ਸਿੰਘ ਜੀ ਦੇ।
ਤੁਹਾਨੂੰ ਭਾਜੀ ਇੱਥੋਂ ਆਣ ਕੇ ਜਿੱਦਾਂ ਮਤਲਬ ਕੋਈ ਇਦਾਂ ਦੀ ਚੀਜ਼ ਮਿਲੀ ਹੋਵੇ ਜਿਹੜੀ ਮਤਲਬ ਸੰਗਤ ਵੀ ਸੁਣ ਕੇ ਆਵੇ ਮਨ ਵਿੱਚ ਵੀ ਵਾਕਈ ਬਾਬਾ ਜੀ ਨੇ ਵੀਰ ਤੇ ਕਿਰਪਾ ਕਰਤੀ।
ਕੋਈ ਟਾਈਮ ਇਦਾਂ ਦਾ ਸੀ ਜੀ, ਜਿੱਦਾਂ ਜਾਣੀ ਕਿ ਬੱਚੇ ਛੋਟੇ ਤੇ ਬਾਬਾ ਦੀਪ ਸਿੰਘ ਦੇ ਘਰੋਂ ਹੀ ਲੰਗਰ ਛਕੀਦਾ।
ਠੀਕ ਹੈ।
ਤੇ ਇੰਨੀ ਕਿਰਪਾ ਹੋਈ ਬਾਬਾ ਦੀਪ ਸਿੰਘ ਜੀ ਦੀ ਤੇ 100 ਰੁਪਇਆ ਦਿਹਾੜੀ ਲਾਈ ਦੀ ਤੇ ਅੱਜ ਬਾਬਾ ਦੀਪ ਸਿੰਘ ਨੇ ਸਾਨੂੰ ਗੱਡੀਆਂ ਦਿੱਤੀਆਂ, ਵੱਡੀਆਂ ਵੱਡੀਆਂ ਗੱਡੀਆਂ ਦਿੱਤੀਆਂ, ਟੈਂਪੂ ਟਰੈਵਲ, ਕ੍ਰਿਸਟਾ। ਅੱਜ ਮਹਾਰਾਜ ਦੀ ਇੰਨੀ ਕਿਰਪਾ ਹੈ ਬਾਬਾ ਦੀਪ ਸਿੰਘ ਜੀ ਦੀ ਤੇ ਉਹਨਾਂ ਕੋਲ ਹੀ ਮੰਗਿਆ ਆ ਤੇ ਉਹਨਾਂ ਨੇ ਸਾਨੂੰ ਇੰਨਾ ਕੁਝ ਦਿੱਤਾ ਆ ਵੀ ਸਾਡਾ ਮੰਨ ਕੇ ਮਨ ਭਰ ਜਾਂਦਾ ਵੀ ਸਾਨੂੰ ਅਸੀਂ ਇੰਨਾ ਜੋ ਨਹੀਂ ਹੈਗੀ, ਹਾਂਜੀ।
ਸਾਡੀ ਔਕਾਤ ਨਹੀਂ ਇੰਨੀ ਹੈਗੀ, ਔਕਾਤੋਂ ਪਤਾ ਨਹੀਂ ਕਿੰਨੇ ਗੁਣਾ ਵੱਧ ਦੇ ਦਿੱਤਾ।
ਹਾਂਜੀ, ਹਾਂਜੀ, ਵੀ ਅਸੀਂ ਮੰਗਣ ਤੋਂ ਬਿਨਾਂ ਹੀ ਦੇ ਦਿੱਤਾ ਵੀ ਅਸੀਂ ਅਰਦਾਸ ਕਰੀਦੀ ਆ ਤੇ ਅਰਦਾਸ ਪੂਰੀ ਹੋ ਜਾਂਦੀ ਆ। ਤੇ ਹਰ ਐਤਵਾਰ ਚੁਪਹਿਰਾ ਸਾਹਿਬ ਇੱਥੇ ਬੀਬੀਆਂ ਕਰਦੀਆਂ ਦੁਕਾਨ ਦੇ ਅੰਦਰ ਵੀ।
ਅੱਛਾ ਜੀ।
ਤੇ ਨਾਲੇ ਪ੍ਰਸ਼ਾਦੇ ਬਣਾਉਂਦੇ ਆ, ਨਾਲੇ ਲੰਗਰ ਚੱਲਦਾ ਆ। ਤੇ ਬੜੀ ਮਹਾਰਾਜ ਦੀ ਕਿਰਪਾ ਤੇ ਹਿਸਾਬ ਲਾ ਲਓ ਵੀ ਬੀਬੀਆਂ ਜਿਹੜੀਆਂ ਪਿੰਡਾਂ 'ਚ ਹੁੰਦੀਆਂ ਨਾ, ਉਹ ਸਾਨੂੰ ਕਹਿੰਦੀਆਂ ਵੀ ਵੀਰ ਜੀ ਸਾਡੀ ਆਹ ਮੁਰਾਦ ਪੂਰੀ ਹੋ ਗਈ ਹੈ ਤੇ ਸਾਡੇ ਮਨ ਨੂੰ ਇੰਨਾ ਹੀ ਖੁਸ਼ੀ ਹੁੰਦੀ ਹੈ ਨਾ, ਬਾਬਾ ਦੀਪ ਸਿੰਘ ਦੇ ਨਾਲ ਹੋਰ ਜ਼ਿਆਦਾ ਪਿਆਰ ਸਾਡਾ ਵੱਧ ਜਾਂਦਾ ਹੈ। ਤੇ ਕਈ ਸੇਵਾਦਾਰ ਵੀਰ ਸਾਨੂੰ ਕਹਿੰਦੇ, ਵੀਰ ਜੀ ਕਿੰਨਾ ਆਟਾ ਲਿਆ ਕੇ ਦਈਏ, ਕਿੰਨਾ ਵੇਸਣ ਲਿਆ ਕੇ ਦਈਏ, ਸਾਰਾ ਕੁਝ ਸੰਗਤ ਹੀ ਕਰਨ ਦੀ ਆ।
ਬਾਬੇ ਦੇ ਕਾਰਜ ਆਪੇ ਹੀ ਕਰੀ ਜਾਂਦਾ।
ਤੇ ਬਾਬਾ ਜੀ ਆਪੇ ਕਾਰਜ ਕਰੀ ਜਾਂਦੇ ਆ ਜੀ। ਇਹ ਵੇਖੋ ਲੋਹ ਆ ਜਿਹੜੀ, ਤੇ ਪਾਤਸ਼ਾਹ ਨੇ ਆਪੇ ਕਿਰਪਾ ਕਰਕੇ ਸਾਰਾ ਕੁਝ ਜਾਣੀ ਕਿ ਬਾਬਾ ਦੀਪ ਸਿੰਘ ਜੀ ਸੰਗਤ ਦੇ ਸਹਿਯੋਗ ਦੇ ਨਾਲ ਹੀ
ਸੇਵਾ ਕਰਨ ਵਾਲੇ ਵੀ ਆਈ ਜਾਂਦੇ ਆ, ਆਟੇ ਵਾਲੇ ਵੀ ਆਈ ਜਾਂਦੇ, ਸਾਰਾ ਕੁਛ ਛਕਣ ਵਾਲੇ ਵੀ ਆਈ ਜਾਂਦੇ, ਸਾਰਾ ਉਹਦਾ
ਟਾਈਮ ਹੀ ਵੀ ਵਾਹਿਗੁਰੂ ਦੀ ਕਿਰਪਾ ਨਾਲ ਵੇਖੋ ਜੀ, ਜਿਸ ਤਰ੍ਹਾਂ 10 ਕਿਲੋ ਆਟਾ ਪਕਾਈਦਾ ਹੈ, ਅੱਜ ਕੁਇੰਟਲ ਆਟਾ ਪੱਕਣ ਡਿਆ ਹੈ, ਉਹ ਵੀ ਸੰਗਤ ਦੇ ਸਹਿਯੋਗ ਦੇ ਨਾਲ ਹੀ।
ਠੀਕ ਹੈ ਜੀ।
ਆਪਣੇ ਕੋਲੋਂ ਕੁਛ ਨਹੀਂ, ਸਭ ਕੁਝ ਸੰਗਤ ਦਾ ਹੀ ਆ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਹੀ ਆ ਜੀ।
ਠੀਕ ਹੈ ਜੀ।
ਬਾਬਾ ਜੀ ਆਪ ਹੀ ਕਿਰਪਾ ਕਰਦੇ ਆ ਤੇ ਸਾਡਾ ਤੇ ਸਾਨੂੰ ਐਤਵਾਰ ਦਾ ਚਾਅ ਰਹਿੰਦਾ ਵੀ ਐਤਵਾਰ ਕਦੋਂ ਆਵੇ ਤੇ ਅਸੀਂ ਸੇਵਾ ਕਰੀਏ।
ਵਾਹਿਗੁਰੂ।
ਸਾਰੀਆਂ ਸੰਗਤਾਂ ਨੂੰ ਸ਼ਨੀਵਾਰ ਹੀ ਫੋਨ ਕਰ ਦੇਣਾ, ਭੈਣ ਜੀ ਸਵੇਰੇ ਟਾਈਮ ਨਾਲ ਆ ਜਿਓ, ਤੇ ਉਹ ਆਪ ਹੀ ਪਹਿਲਾਂ ਹੀ ਆ ਜਾਂਦੇ, ਸਾਡੇ ਨਾਲੋਂ ਪਹਿਲਾਂ ਆ ਜਾਂਦੀਆਂ ਸੰਗਤਾਂ।
ਸਹੀ ਗੱਲ ਹੈ ਜੀ।
ਬੜੀ ਕਿਰਪਾ ਬਾਬਾ ਦੀਪ ਸਿੰਘ ਦੀ।
ਵਾਹਿਗੁਰੂ, ਚੜ੍ਹਦੀ ਕਲਾ ਵਿੱਚ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਜੀ, ਇੱਧਰ ਤੁਹਾਨੂੰ ਮੈਂ ਨਾਲ ਦੇ ਪਾਸੇ ਇੱਧਰ ਵੀ ਦਿਖਾਲਦਾ, ਇੱਧਰ ਭੈਣ ਜੀ ਹੁਣੀ ਵੀ ਸੇਵਾ ਕਰਦੇ ਆ। ਇੱਧਰ ਦੇਖੋ ਜੀ, ਇੱਧਰ ਮਾਤਾ ਜੀ ਵੀ ਸੇਵਾ ਕਰਦੇ ਆ। ਮਾਤਾ ਜੀ ਨੂੰ ਵੀ ਪੁੱਛਦੇ ਆ। ਮਾਤਾ ਜੀ, ਤੁਸੀਂ ਇਹਦਾ ਪਿਆਜ਼ ਕੱਟਦੇ ਆ ਤੇ ਜਦੋਂ ਅੱਖਾਂ 'ਚੋਂ ਇਹਦਾ ਪਾਣੀ ਨਹੀਂ ਆਉਂਦਾ? ਸਾਡੇ ਤੋਂ ਤਾਂ 2 ਮਿੰਟ ਨਹੀਂ ਬਹਿ ਹੁੰਦਾ ਜੀ।
ਨਹੀਂ, ਪਾਣੀ ਪਾਇਆ ਵਿੱਚ।
ਅੱਛਾ ਜੀ, ਉਹਦੇ ਨਾਲ?
ਪਾਣੀ ਚ ਪਾਏ ਆ, ਹਾਂ, ਫਿਰ ਨਹੀਂ।
ਅੱਛਾ, ਫੇਰ ਨਹੀਂ ਆਉਂਦਾ ਜੀ?
ਨਹੀਂ, ਨਹੀਂ।
ਤੇ ਜਦੋਂ ਸੇਵਾ ਕਰਕੇ ਕਿੱਦਾਂ ਦਾ ਲੱਗਦਾ ਜੀ?
ਬਹੁਤ ਵਧੀਆ ਲੱਗਦਾ।
ਕਿਹੜੀ ਜਗ੍ਹਾ ਤੋਂ ਆਉਂਦੇ ਜੀ?
ਅਸੀਂ ਤਾਂ ਰਈਏ ਲਾਗੇ ਆਉਂਦੇ।
ਹਾਂਜੀ?
ਰਈਏ ਲਾਗੇ।
ਠੀਕ ਹੈ ਜੀ।
ਹਾਂਜੀ।
ਤੇ ਆਹ ਦੇਖੋ ਜੀ, ਸੰਗਤ ਇੱਧਰ ਸੇਵਾ ਕਰਦੀ ਹੈ ਸਾਰੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮਾਤਾ ਜੀ, ਕਿੰਨਾ ਕੁ ਚਿਰ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ ਜੀ?
ਇੱਕ ਕਾਕਾ ਮੇਰੇ ਕੰਨ ਤੋਂ ਸੁਣਦਾ ਨਹੀਂ ਗਾ, ਇਹਦੇ ਚੋਕਾ ਸ਼ੂਗਰ ਕਰਕੇ ਮੇਰਾ ਕੰਨ ਨਾ ਤੇ ਗਲਾ ਹੋ ਗਿਆ।
ਠੀਕ ਹੈ ਜੀ।
ਔਰ ਐਤਵਾਰ ਸੇਵਾ ਬਹੁਤ ਪ੍ਰਸੰਨ ਹੋ ਕੇ ਜਾਈਦਾ, ਖੁਸ਼ ਹੋ ਕੇ ਜਾਈਦਾ ਸੇਵਾ 'ਚ। ਅੰਦਰ ਮੱਥਾ ਟੇਕੀਦਾ, ਸੰਗਤ ਦੇ ਦਰਸ਼ਨ ਕਰੀਦੇ, ਬਹੁਤ ਸੋਹਣਾ ਪ੍ਰੋਗਰਾਮ ਲੱਗਦਾ।
ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ।
ਇੱਥੋਂ ਦੇ ਰਹਿਣ ਵਾਲੇ ਇੱਥੇ ਹੀ ਆਉਂਦੇ ਆ। ਪਰਿਵਾਰ ਆਪਣੇ ਆਪਣੇ ਥਾਈਂ, ਮੈਨੂੰ ਸੇਵਾ ਦੀ ਆਈ, ਆਪਣੇ ਘਰ 'ਚ ਇਹੋ ਲਾਹ ਆ ਜ਼ਿੰਦਗੀ 'ਚ। ਹੁਣ ਆਪਾਂ ਤੇ ਜਾਣ ਦੀ ਉਸ ਮਾਲਕ ਨੇ ਭੇਜਿਆ ਤੇ ਹੁਣ ਜਾਣਾ ਤੇ ਸੇਵਾ ਥੋੜੀ ਬਹੁਤੀ ਕਰ ਲਈ।
ਵਾਹ, ਜਿਹੜੇ ਸਵਾਸ ਬਚੇ ਆ ਚੰਗੇ ਪਾਸੇ ਲੱਗ ਜਾਣ ਜੀ। ਮਾਤਾ ਜੀ ਦੀ ਗੱਲ ਬਿਲਕੁਲ ਸਹੀ ਆ ਵੀ ਜਿਹੜੇ ਸਵਾਸ ਆ ਆਪਣੇ ਨਾ, ਉਹ ਚੰਗੇ ਪਾਸੇ ਜਿਹੜੇ ਹੁਣ, ਕਿਉਂਕਿ ਇੱਕ ਤਿੰਨ ਅਵਸਥਾ ਹੁੰਦੀਆਂ, ਇੱਕ ਬਚਪਨੇ ਵਾਲੀ, ਫੇਰ ਜਵਾਨੀ ਵਾਲੀ ਤੇ ਫੇਰ ਬਿਰਧ ਅਵਸਥਾ, ਹਨਾ। ਮਾਤਾ ਜੀ ਕਹਿੰਦੇ ਵੀ ਚਲੋ ਜਾਣਾ ਤਾਂ ਹੈਗਾ ਹੀ ਆ, ਵੀ ਜਿਹੜੇ ਸਵਾਸ ਬਚੇ ਆ ਉਹ ਵੀ ਚੰਗੇ ਪਾਸੇ ਲਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।